ਅਨੰਦਪੁਰ ਸਾਹਿਬ ਦੇ ਨਾਮ ਤੇ ਹੈ। ਸੋ ਮੈਂ ਸਮਝਦਾ ਕਿ ਬਹੁਤ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਪਾਰਟੀ ਨੇ ਮੈਨੂੰ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ। ਇਹ ਹਲਕੇ 'ਚ ਜਿਸ ਤਰ੍ਹਾਂ ਦੀ ਮੈਂ ਮਹਿਸੂਸ ਕਰਦਾ ਕਿ ਜੋ ਇਹਦੀ ਖਾਸੀਅਤ ਹੈ, ਜੋ ਇਹਦੀ ਅਹਿਮੀਅਤ ਹੈ, ਜੋ ਇਹਦਾ ਜਾਹੋ ਜਲਾਲ ਹੋਣਾ ਚਾਹੀਦਾ ਹੈ, ਉਹ ਕਿਤੇ ਨਾ ਕਿਤੇ ਕਮੀ ਤਾਂ ਹੈ। ਇਸ ਕਰਕੇ ਉਹਨੂੰ ਪੂਰੀ ਕਰਾਂਗੇ ਔਰ ਇਸ ਹਲਕੇ ਨੂੰ ਦੇਸ਼ 'ਚ ਇਹਦਾ ਨਾਮ ਉੱਚਾ ਕਰਾਂਗੇ।
ਭੂਗੋਲਿਕ ਸਥਿਤੀ ਨੂੰ ਕਿਵੇਂ ਸਮਝਦੇ ਇਸ ਇਲਾਕੇ ਦੀ, ਕਿਸ ਤਰ੍ਹਾਂ ਦੀ ਹੈਗੀ ਹੈ, ਜੋੜ ਤੋੜ, ਵੋਟ ਦਾ ਜੋੜ ਤੋੜ, ਉਸ ਤੋਂ ਬਾਅਦ ਪੋਪੂਲੇਸ਼ਨ, ਕਿਵੇਂ ਸਾਰੀ ਚੀਜ਼ਾਂ ਨੂੰ ਸਮਝਦੇ ਹੋ?
ਦੇਖੋ, ਮੈਂ ਪਿਛਲੇ ਲੰਬੇ ਸਮੇਂ ਤੋਂ ਇਸ ਹਲਕੇ 'ਚ ਕੰਮ ਕਰ ਰਿਹਾ। ਨਰਿੰਦਰ ਮੋਦੀ ਜੀ ਨੂੰ ਪਿਆਰ ਕਰਨ ਵਾਲੇ ਬਹੁਤ ਵੱਡੀ ਗਿਣਤੀ 'ਚ ਇਸ ਹਲਕੇ ਦੇ ਲੋਕ ਨੇ ਔਰ ਉਹ ਹਰ ਭਾਈਚਾਰੇ 'ਚ ਨੇ। ਜਿਸ ਤਰ੍ਹਾਂ ਦੇ ਕੰਮ ਪਿਛਲੇ ਦਿਨਾਂ 'ਚ ਇਸ ਹਲਕੇ 'ਚ ਹੋਏ, ਉਹਦਾ ਵੀ ਇੱਕ ਬੜਾ ਪ੍ਰਭਾਵ ਹੈ। ਦੇਖੋ, IIT ਦਾ ਕੈਂਪਸ ਬਣਿਆ ਰੋਪੜ 'ਚ ਨਵਾਂ, ਰੋਪੜ ਲਈ ਵੱਡੀ ਗੱਲ ਸੀ। ਵੰਦੇ ਭਾਰਤ ਟ੍ਰੇਨ ਜੇ Punjab ਨੂੰ ਪਹਿਲੀ ਮਿਲੀ ਤੇ ਉਹ ਊਨੇ ਤੋਂ ਦਿੱਲੀ ਦੀ ਮਿਲੀ, ਤਾਂ ਸਾਰਾ ਇਹੀ ਹਲਕਾ ਕਵਰ ਹੁੰਦੀ ਆ।
ਕਵਰ ਹੁੰਦਾ।
ਸ਼੍ਰੀ ਅਨੰਦਪੁਰ ਸਾਹਿਬ ਹੀ ਉਹਦਾ ਸਟਾਪੇਜ ਬਣਾਇਆ ਗਿਆ। ਜੇ ਹਾਈਵੇ ਦੀ ਗੱਲ ਕਰੀਏ ਜਿਹੜਾ ਮਨਾਲੀ ਤੱਕ ਜਾਂਦਾ ਹੈ, ਤੇ ਉਹਦਾ ਪੂਰਾ ਫਾਇਦਾ ਇਸ ਹਲਕੇ ਨੂੰ ਮਿਲਿਆ। ਸੋ ਜਿੰਨੇ ਕੰਮ ਹੋ ਰਹੇ ਨੇ ਉਹਨਾਂ ਦਾ ਇਸ ਹਲਕੇ ਤੇ, ਮੋਹਾਲੀ ਦੇ ਅੰਦਰ ਜਿਸ ਪ੍ਰਕਾਰ ਦੇ ਵੱਡੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਰਹੇ ਨੇ, ਜਿਸ ਪ੍ਰਕਾਰ ਮੋਹਾਲੀ ਦਾ ਵਿਕਾਸ, ਮੋਹਾਲੀ ਏਅਰਪੋਰਟ ਦਾ ਜਿਸ ਪ੍ਰਕਾਰ ਦਾ ਵਿਕਾਸ ਹੋਇਆ, ਡਿਵੈਲਪਮੈਂਟ ਹੋਈ, ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਦਾ ਨਾਮ ਰੱਖਿਆ ਗਿਆ, ਕੈਂਸਰ ਹਸਪੀਟਲ ਜਿਹੜਾ ਬਣਿਆ ਨਿਊ ਚੰਡੀਗੜ੍ਹ ਦੇ ਅੰਦਰ, ਇਹਨਾਂ ਸਾਰੇ ਕੰਮਾਂ ਕਰਕੇ ਇਸ ਪੂਰੇ ਹਲਕੇ 'ਚ ਮੋਦੀ ਸਾਹਿਬ ਦੀ ਲੋਕ ਬੜੀ ਇਹ ਕਰ ਰਹੇ ਕਿ ਵੀ ਸਾਡੇ ਲਈ ਬਹੁਤ ਕੰਮ ਹੋਇਆ। ਸੋ ਬਹੁਤ ਅੱਛਾ ਹਲਕਾ ਹੈ ਔਰ ਬੀਜੇਪੀ ਨੂੰ ਬਹੁਤ ਅੱਛਾ ਸਮਰਥਨ ਮਿਲੇਗਾ।
ਮੈਂ ਜਦੋਂ ਗੂਗਲ ਤੇ ਜਾ ਕੇ ਦੇਖ ਰਿਹਾ ਸੀ ਅਨੰਦਪੁਰ ਸਾਹਿਬ ਕਨਸਟੀਚੁਐਂਸੀ ਬਾਰੇ, ਤਾਂ ਰਵਨੀਤ ਬਿੱਟੂ ਪਹਿਲਾਂ ਇੱਥੋਂ ਐਮਪੀ ਬਣਦੇ, 2008 ਦੇ ਵਿੱਚ ਕਨਸਟੀਚੁਐਂਸੀ ਬਣਦੀ ਹੈਗੀ ਹੈ। ਉਸ ਤੋਂ ਬਾਅਦ ਪ੍ਰੇਮ ਸਿੰਘ ਚੰਦੂਮਾਜਰਾ ਆ ਜਾਂਦੇ ਆ, ਫਿਰ ਮਨੀਸ਼ ਤਿਵਾਰੀ ਜੀ ਆ ਜਾਂਦੇ ਆ, ਪਰ ਭਾਜਪਾ ਨੇ ਹਜੇ ਤੱਕ ਇੱਥੇ ਉਸ ਪੱਧਰ ਉੱਪਰ ਆਪਣੀ ਝਲਕ ਦਿਖਾਈ ਨਹੀਂ, ਹਾਲਾਂਕਿ ਪਹਿਲੀ ਵਾਰ ਵੀ ਲੜ ਰਿਹਾ ਹੈਗਾ। ਤੇ ਭਾਜਪਾ ਵਾਸਤੇ ਕੀ ਕੁਝ ਹੈਗਾ ਇਸ ਹਲਕੇ 'ਚ?
ਇਹੀ ਗੱਲ ਭਾਜਪਾ ਲਈ ਸਭ ਤੋਂ ਚੰਗੀ ਹੈ ਕਿ ਭਾਜਪਾ ਪਹਿਲੀ ਵਾਰ ਇੱਥੋਂ ਲੜ ਰਹੀ ਹੈ।
ਅੱਛਾ,
ਲੋਕਾਂ ਦੀ ਇੱਕ ਆਸ ਹੈ, ਇੱਕ ਉਮੀਦ ਹੈ। ਬਾਕੀ ਪਾਰਟੀਆਂ ਲੋਕਾਂ ਨੇ ਅਜ਼ਮਾ ਲਈਆਂ। ਇੱਥੋਂ ਕਾਂਗਰਸ ਦੇ ਐਮਪੀ ਵੀ ਰਹਿ ਲਏ, ਇੱਥੋਂ ਅਕਾਲੀ ਦਲ ਦਾ ਐਮਪੀ ਵੀ ਰਹਿ ਲਿਆ, ਆਪ ਦਾ ਐਮਪੀ ਚਾਹੇ ਨਹੀਂ ਰਿਹਾ ਪਰ ਸੁੱਖ ਨਾਲ ਆਪ ਦੇ ਐਮਐਲਏ ਤੇ ਬਹੁਤ ਵੱਡੀ ਗਿਣਤੀ 'ਚ ਨੇ,
7 ML, 7 MLA।
ਦੋ ਤੇ ਮੰਤਰੀ ਨੇ, ਮੰਤਰੀ ਸਾਹਿਬਾਨ ਨੇ ਸਾਡੇ। ਸੋ ਲੋਕਾਂ ਨੇ ਕਾਰਗੁਜ਼ਾਰੀ ਦੇਖ ਲਈ, ਉਹਨਾਂ ਦੇਖ ਲਿਆ ਵੀ ਜੇ ਐਮਐਲਏ ਬਣ ਕੇ ਕੁਝ ਨਹੀਂ ਕਰ ਸਕੇ, ਮੰਤਰੀ ਬਣ ਕੇ ਕੁਝ ਨਹੀਂ ਕਰ ਸਕੇ ਆਪਣੇ ਹਲਕੇ ਲਈ, ਤੇ ਇਹਨਾਂ ਦਾ ਐਮਪੀ ਬਣ ਕੇ ਵੀ ਕੋਈ ਫਾਇਦਾ ਨਹੀਂ, ਕੋਈ ਲਾਭ ਨਹੀਂ ਹੋਣਾ। ਇਸ ਕਰਕੇ ਲੋਕ ਬੜੀ ਆਸ ਭਰੀਆਂ ਨਜ਼ਰਾਂ ਨਾਲ ਭਾਜਪਾ ਵੱਲ ਦੇਖ ਰਹੇ ਹਨ।
ਅੱਛਾ ਸੁਭਾਸ਼ ਜੀ, ਇੱਕ ਸਵਾਲ ਆਉਂਦਾ, ਜਦੋਂ ਇਸ ਇਲਾਕੇ ਦੀ ਗੱਲ ਕਰਦੇ ਤਾਂ ਹਿੰਦੂ ਵੱਡੀ ਸੰਖਿਆ ਦੇ ਵਿੱਚ ਰਹਿੰਦੇ ਹੈਗੇ ਆ, ਤੇ ਭਾਜਪਾ ਉੱਪਰ ਹਮੇਸ਼ਾ ਇਹ ਇਲਜ਼ਾਮ ਲੱਗਦਾ ਹੈ ਕਿ ਵੋਟ ਕੰਸੋਲੀਡੇਟ ਕਰਦੀ ਹੈ ਭਾਜਪਾ, ਜੋੜ ਤੋੜ ਦੀ ਰਾਜਨੀਤੀ ਕਰਦੀ ਹੈ, ਗਰਾਊਂਡ ਤੇ ਉਤਰਦੀ ਹੈ, ਉਹ ਹਮੇਸ਼ਾ ਹਿੰਦੂਆਂ ਦਾ ਜ਼ਿਕਰ ਕਰਦੀ ਹੈ ਕਿ ਹਿੰਦੂ ਵੋਟਰ ਸਾਨੂੰ ਪੈ ਜੇ।
ਕਿਉਂਕਿ
ਕੀ ਲੱਗਦਾ ਹੈ ਕਿ Punjab ਦੇ ਵਿੱਚ ਉਹ ਸਥਿਤੀ ਹੈਗੀ ਹੈ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਕਿ ਹਿੰਦੂ ਕੰਸੋਲੀਡੇਟ ਹੋ ਪਾਊਗਾ?
ਦੇਖੋ, ਇਹ ਬਹੁਤ ਵੱਡਾ ਭਰਮ ਹੈ ਜਿਹੜਾ Punjab 'ਚ ਫੈਲਾਉਣ ਦੀ ਕੋਸ਼ਿਸ਼ ਹੁੰਦੀ ਹੈ।
ਬੀਜੇਪੀ ਹਮੇਸ਼ਾ ਇਹ ਗੱਲ ਕਹਿੰਦੀ ਹੈ ਕਿ ਸਭ ਦਾ ਸਤਿਕਾਰ, ਸਭ ਦਾ ਸਨਮਾਨ। ਮੋਦੀ ਜੀ ਦਾ ਨਾਰਾ ਕੀ ਹੈ? ਸਬਕਾ ਸਾਥ, ਸਬਕਾ ਵਿਕਾਸ। ਔਰ Punjab ਦੇ ਅੰਦਰ ਖਾਸ ਕਰਕੇ ਅਗਰ ਮੈਂ ਗੱਲ ਕਰਾਂ, Punjab ਤੇ ਗੁਰੂਆਂ ਦੀ ਧਰਤੀ ਹੈ ਆਸ਼ੂ ਜੀ। ਇੱਥੇ ਹਿੰਦੂ ਸਿੱਖ ਕੋਈ ਫਰਕ ਹੀ ਹੈ ਨਹੀਂ, ਕੋਈ ਫਰਕ ਨਹੀਂ। ਮੇਰੇ ਸਾਰੇ ਦੋਸਤ, ਮੈਜੋਰਿਟੀ ਦੋਸਤ ਮੇਰੇ ਸਿੱਖ ਭਾਈਚਾਰੇ ਨਾਲ ਨੇ। ਮੈਂ ਪਿੰਡ ਦੇ ਸਕੂਲ 'ਚ ਪੜ੍ਹਿਆ, ਖਾਲਸਾ ਕਾਲਜ 'ਚ ਪੜ੍ਹਿਆ, ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ ਪੜ੍ਹਿਆ, ਪਿੰਡਾਂ ਜਾਂਦਾ, ਖੇਤੀਬਾੜੀ ਨਾਲ ਸੰਬੰਧ ਰੱਖਦਾ, ਖੇਤੀਬਾੜੀ ਦੇ ਅਰਥ ਸ਼ਾਸਤਰ ਦਾ ਮੈਂ ਵਿਦਿਆਰਥੀ ਹਾਂ। Punjab 'ਚ ਮੈਂ ਅੱਜ ਤੱਕ ਕਦੀ ਫਰਕ ਦੇਖਿਆ ਹੀ ਨਹੀਂ ਕਿ ਵੀ ਹਿੰਦੂ ਔਰ ਸਿੱਖ 'ਚ ਕੀ ਫਰਕ ਹੁੰਦਾ ਹੈ। ਮੇਰਾ ਜਨਮ ਦਿਨ ਹੁੰਦਾ ਸੀ ਛੋਟੇ ਹੁੰਦੇ ਤੇ ਪਹਿਲਾਂ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਸੀ, ਫਿਰ ਹਵਨ ਹੁੰਦਾ ਸੀ, ਜਾਂ ਕਈ ਵਾਰੀ ਸਵੇਰੇ ਹਵਨ ਹੁੰਦਾ ਸੀ ਤੇ ਸੁਖਮਨੀ ਸਾਹਿਬ ਦਾ ਪਾਠ।
ਹਾਂ, ਆਮ ਹੀ ਆਪਣੇ ਆਪਣੇ ਘਰਾਂ ਦੇ। ਹਾਂ, Punjab ਉਹੀ ਕਹਿ ਰਿਹਾ Punjab.
ਇਸ ਲਈ Punjab 'ਚ ਹਿੰਦੂ ਕੰਸੋਲੀਡੇਟ ਹੋਣਾ ਹੈ ਜੀ, Punjab 'ਚ ਸਿੱਖ ਕੰਸੋਲੀਡੇਟ ਹੋਣਾ ਹੈ, Punjab 'ਚ ਮੁੱਦਾ ਹੀ ਨਹੀਂ ਹੈਗਾ।
ਹਾਂ
Punjab ਦੇ ਹਿੰਦੂ ਤੇ ਸਿੱਖ ਆਪਣੇ ਆਪ ਨੂੰ ਵੱਖਰਾ ਵੱਖਰਾ ਸਮਝਦੇ ਨਹੀਂ। ਹਾਂ, ਕੁਝ ਪਾਰਟੀਆਂ ਜ਼ਰੂਰ ਹੈ ਜੋ ਭੇਦ ਪਾਉਣ ਦੀ ਕੋਸ਼ਿਸ਼ ਕਰਦੀਆਂ, ਕੁਝ ਪਾਰਟੀਆਂ ਜੋ ਭਰਮ ਪਾਉਣ ਦੀ ਕੋਸ਼ਿਸ਼ ਕਰਦੀਆਂ ਜੀ ਦੇਖੋ ਇੱਥੇ ਤਾਂ ਹਿੰਦੂ ਹੀ ਹੋ ਸਕਦਾ ਜੀ, ਇੱਥੇ ਤਾਂ ਸਿੱਖ ਹੀ ਹੋ ਸਕਦਾ। ਪੰਜਾਬੀ ਸੋਚਦੇ ਨਹੀਂ ਇਦਾਂ। ਸਾਡਾ ਬੀਜੇਪੀ ਦਾ ਜਿਹੜਾ ਏਜੰਡਾ ਹੈ ਦੇਸ਼ ਦਾ ਵੀ ਔਰ ਖਾਸ ਕਰ Punjab ਦਾ, ਉਹ ਏਜੰਡਾ ਹੈ ਕਿ Punjab, ਪੰਜਾਬੀ, ਪੰਜਾਬੀਅਤ ਨੂੰ ਕਿਵੇਂ ਅੱਗੇ ਵਧਾਉਣਾ ਹੈ। ਔਰ ਜਦੋਂ ਮੈਂ Punjab, ਪੰਜਾਬੀ, ਪੰਜਾਬੀਅਤ ਦੀ ਗੱਲ ਕਰਦਾ ਤੇ ਸਿੱਖ ਔਰ ਹਿੰਦੂ ਇਹ ਦੋਨੋਂ ਉਹਦੇ ਇੰਟੀਗਰਲ ਪਾਰਟ ਨੇ, ਇਹਨਾਂ ਨੂੰ ਵੱਖ ਕਰਕੇ ਦੇਖਿਆ ਹੀ ਨਹੀਂ ਜਾ ਸਕਦਾ। Punjab 'ਚ ਰਿਗਵੇਦ Punjab 'ਚ ਲਿਖਿਆ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ Punjab 'ਚ ਹੋਈ। Punjab ਮਹਰਸ਼ੀ ਵਾਲਮੀਕੀ ਜੀ ਦਾ ਸਥਾਨ ਵੀ ਰਿਹਾ। Punjab ਦੇ ਅੰਦਰ ਸਾਡੇ ਸਿੱਖ ਗੁਰੂਆਂ ਨੇ ਵੀ ਦੁਨੀਆ ਨੂੰ ਸੇਧ ਦੇਣ ਦਾ ਕੰਮ ਕੀਤਾ। Punjab ਦੇ ਅੰਦਰ ਬਹੁਤ ਵੱਡੇ ਜਿਹੜੇ ਹਿੰਦੂ ਦੇਵੀ ਦੇਵਤੇ ਨੇ ਉਹਨਾਂ ਦੇ ਸਥਾਨ ਨੇ। ਭਗਵਾਨ ਪਰਸ਼ੂਰਾਮ ਜੀ ਦਾ ਸਥਾਨ ਰਕਾਸਨ 'ਚ ਹੈ, ਕੌਸ਼ਲਿਆ ਮਾਤਾ ਦਾ ਹੈ, ਬਟਾਲੇ ਚਲੇ ਜਾਓ ਨਾਥਾਂ ਦਾ ਬਹੁਤ ਸੰਪਰਦਾਇ ਰਿਹਾ, ਤੇ Punjab ਖਾਲਸੇ ਦੀ ਵੀ ਧਰਤੀ ਹੈ। ਸੋ Punjab ਦਾ ਜਿਹੜਾ ਵਿਰਸਾ ਹੈ, Punjab ਦਾ ਜਿਹੜਾ ਸੱਭਿਆਚਾਰ ਹੈ, ਉਹ ਇੰਨਾ ਜ਼ਿਆਦਾ ਇਕਜੁੱਟ ਹੈ ਕਿ ਤੁਸੀਂ ਇਹਨੂੰ ਵੱਖਰਾ ਕਰਕੇ ਸੋਚ ਵੀ ਨਹੀਂ ਸਕਦੇ, ਔਰ ਜਿਹੜਾ ਸੋਚੇਗਾ ਇਸ ਗੱਲ ਨੂੰ ਉਹ ਮੂੰਹ ਦਿਖਾਏਗਾ।
ਸੁਭਾਸ਼ ਜੀ, ਇੱਕ ਚਰਚਾ ਬੜੀ ਚੱਲਦੀ ਹੈ ਕਿ ਭਾਜਪਾ ਨੇ ਪੰਜਾਬੀ ਵੀ ਉਸ ਦੇ ਵਿੱਚ ਜ਼ਿਕਰ ਕਰੋ, ਓਵਰਆਲ ਜਿਹੜੀ ਪੰਜਾਬੀ ਕਮਿਊਨਿਟੀ ਹੈਗੀ ਹੈ, ਕਹਿੰਦੇ ਭਾਜਪਾ ਦੀ ਕੇਂਦਰ ਦੀ ਸਰਕਾਰ ਉਹਨਾਂ ਦਾ ਸਾਥ ਨਹੀਂ ਦਿੰਦੀ। ਉਸ ਤੋਂ ਬਾਅਦ ਇੱਕ ਹੋਰ ਮੁੱਦਾ ਬੜੀ, ਤੁਸੀਂ ਅਨੰਦਪੁਰ ਸਾਹਿਬ ਹਲਕੇ ਤੋਂ ਹੀ ਹੈ, ਬੰਦੀ ਸਿੱਖਾਂ ਦਾ ਮਸਲਾ ਬੜੀ ਗੰਭੀਰਤਾ ਦੇ ਨਾਲ ਚੁੱਕ ਰਿਹਾ ਸ਼੍ਰੋਮਣੀ ਅਕਾਲੀ ਦਲ ਵੀ। ਇੱਥੇ ਮੋਹਾਲੀ ਦੇ ਵਿੱਚ ਤੁਹਾਡੀ ਕਵਾਂਗੇ ਕਨਸਟੀਚੁਐਂਸੀ ਦੇ ਵਿੱਚ ਹੁਣ ਮੋਰਚਾ ਵੀ ਕਾਫੀ ਸਮੇਂ ਤੋਂ ਚੱਲ ਰਿਹਾ ਹੈਗਾ। ਕੀ ਧੋਖਾ ਕੀਤਾ, ਉਹ ਇਲਜ਼ਾਮ ਲਾਉਂਦੇ ਕਿ ਧੋਖਾ ਕੀਤਾ ਮੋਦੀ ਸਰਕਾਰ ਨੇ, ਵਾਅਦਾ ਕਰਕੇ ਮੁੱਕਰ ਗਏ ਬੰਦੀ ਸਿੰਘਾਂ ਦੇ ਮਸਲੇ ਤੋਂ।
ਪਹਿਲਾ ਜਿਹੜਾ ਤੁਹਾਡਾ ਸਵਾਲ ਹੈ, ਦੇਖੋ Punjab 'ਚ ਨਾ ਇਹ ਜਾਣ ਬੁੱਝ ਕੇ ਭਰਮ ਪਿਛਲੇ ਕਈ ਦਹਾਕਿਆਂ ਤੋਂ ਫੈਲਾਇਆ ਜਾ ਰਿਹਾ ਹੈ ਕਿ ਭਾਜਪਾ ਜਿਹੜੀ ਹੈ ਜੀ ਉਹ Punjab ਵਿਰੋਧੀ ਹੈ, ਪੰਜਾਬੀ ਵਿਰੋਧੀ ਹੈ। ਕਈ ਸਾਡੇ ਵੀਰ ਤਾਂ ਇੱਥੋਂ ਤੱਕ ਕਹਿੰਦੇ ਜੀ ਸਿੱਖ ਵਿਰੋਧੀ ਹੈ।
ਕਿਸੇ ਵੀ ਸੰਸਥਾ ਦਾ, ਕਿਸੇ ਵੀ ਵਿਅਕਤੀ ਦਾ ਕਿਰਦਾਰ, ਉਹਦੇ ਕੰਮ, ਉਹ ਦੇਖ ਕੇ ਫੈਸਲਾ ਹੁੰਦਾ। ਪਿਛਲੇ 10 ਸਾਲਾਂ 'ਚ ਮੋਦੀ ਸਾਹਿਬ ਨੇ ਜੋ ਕੰਮ Punjab ਲਈ ਕੀਤੇ, ਜਾਂ ਮੈਂ ਕਹਾਂ ਪਾਰਟਿਕੂਲਰਲੀ ਸਿੱਖ ਭਾਈਚਾਰੇ ਲਈ ਕੀਤੇ, ਮੈਨੂੰ ਦੱਸੋ ਅੱਜ ਤੱਕ 75 ਸਾਲ ਆਜ਼ਾਦੀ ਦੇ ਹੋ ਗਏ, 65 ਸਾਲ ਤਾਂ ਹੋਰ ਹੀ ਰਾਜ ਰਿਹਾ ਵਿੱਚੋਂ, ਚਲੋ 5 ਸਾਲ ਅਟਲ ਜੀ ਦੇ ਵੀ ਕੱਢ ਦਿਓ, ਤੇ 60 ਸਾਲ ਤਾਂ ਦੂਜੀਆਂ ਹੀ ਪਾਰਟੀਆਂ ਦਾ ਰਾਜ ਰਿਹਾ। ਕਿੰਨੇ ਕੀਤੇ ਜੀ? ਗੁਰੂ ਨਾਨਕ ਸਾਹਿਬ ਦਾ ਸਥਾਨ, ਅਸੀਂ ਤਾਂ ਵੰਡ ਤੋਂ ਬਾਅਦ ਹੀ ਅਰਦਾਸ ਕਰਦੇ ਹਾਂ ਵਿਛੜੇ ਗੁਰਧਾਮਾਂ ਦੀ ਦਰਸ਼ਨ ਦੀਦਾਰ ਕਰਨ ਦੀ ਖੁੱਲ੍ਹ ਬਖਸ਼ਣਾ, ਲੇਕਿਨ ਉਹ ਗੁਰੂ ਮਹਾਰਾਜ ਨੇ ਬਖਸ਼ਿਸ਼ ਕਿਹਦੇ ਤੇ ਕੀਤੀ? ਨਰਿੰਦਰ ਮੋਦੀ ਸਾਹਿਬ ਤੇ ਕੀਤੀ। ਕਰਤਾਰਪੁਰ ਸਾਹਿਬ ਦਾ ਲਾਂਘਾ ਬਣਿਆ। 1984 ਦੇ 1900,
ਪਰ ਉਸ ਚੀਜ਼ 'ਚ ਮੈਂ ਐਡ ਕਰਦਾ, ਉਹ ਕਹਿੰਦੇ ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਮੈਂ ਜਾ ਕੇ ਜੱਫੀ ਪਾਈ ਸੀ ਤਾਂ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ।
ਯਾਰ ਮੈਨੂੰ ਦੱਸੋ, ਨਾ ਪਲੇਰਾਂ 'ਚ, ਨਾ ਸਪੇਰਾਂ 'ਚ, ਨਾ ਗਿਟਕਾਂ 'ਚ, ਨਾ ਬੇਰਾਂ 'ਚ। ਤੇ ਨਵਜੋਤ ਸਿੱਧੂ ਸਾਹਿਬ ਤਾਂ ਬਹੁਤ ਸਾਲਾਂ ਤੋਂ ਐਮਪੀ ਸੀ, ਕਿਉਂ ਨਹੀਂ ਖੁਲਵਾ ਲਿਆ ਉਹਨਾਂ ਨੇ ਲਾਂਘਾ? ਅਰੇ ਲਾਂਘਾ ਐਮਪੀ, ਲਾਂਘਾ ਤੇ ਸਰਕਾਰ ਤੋਂ ਸਰਕਾਰ ਗੱਲ ਹੁੰਦੀ ਹੈ। ਮੋਦੀ ਸਾਹਿਬ ਨੇ ਲਾਂਘਾ ਖੋਲ੍ਹਿਆ। 1984 ਦੇ ਦੰਗਾਈਆਂ ਨੂੰ ਸਜ਼ਾਵਾਂ ਕਿਹਨੇ ਦਿੱਤੀਆਂ? ਪਹਿਲੀ ਕੈਬਨਿਟ ਮੀਟਿੰਗ ਜਿਹੜੀ ਹੋਈ ਮੋਦੀ ਸਾਹਿਬ ਦੀ 2014 ਚ, ਉਹਦੇ 'ਚ ਫੈਸਲਾ ਕੀਤਾ ਸੀ ਸਿੱਟ ਬਣਾਵਾਂਗੇ। ਸੱਜਣ ਕੁਮਾਰ ਵਰਗੇ, ਜਗਦੀਸ਼ ਟਾਈਟਲਰ ਵਰਗੇ ਜਿਹੜੇ ਮੌਜਾਂ ਮਾਣ ਰਹੇ ਸੀ, ਅੱਜ ਫੇਸ ਕਰ ਰਹੇ ਆ ਨਾ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਇਆ, 550ਵਾਂ ਪੂਰੀ ਦੁਨੀਆ 'ਚ ਮਨਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ 350ਵਾਂ ਪ੍ਰਕਾਸ਼ ਦਿਹਾੜਾ ਆਇਆ, ਮੋਦੀ ਸਾਹਿਬ ਚੱਲ ਕੇ ਪਟਨਾ ਸਾਹਿਬ ਨਤਮਸਤਕ ਹੋਣ ਗਏ। ਗੁਰੂ ਤੇਗ ਬਹਾਦਰ ਸਾਹਿਬ ਦਾ 400ਵਾਂ ਪ੍ਰਕਾਸ਼ ਦਿਹਾੜਾ ਆਇਆ। ਮੈਨੂੰ ਦੱਸੋ, ਕਦੀ ਕਿਸੇ ਪ੍ਰਧਾਨ ਮੰਤਰੀ ਨੇ ਗੱਲ ਸੋਚੀ ਸੀ? ਮੋਦੀ ਸਾਹਿਬ ਦੀ ਤੁਸੀਂ ਦੇਖੋ ਪ੍ਰੇਮ ਕਿੰਨਾ ਹੈ। ਉਹਨਾਂ ਕਹਿੰਦੇ ਲਾਲ ਕਿਲੇ ਦਾ ਸਮਾਗਮ ਕਰਨਾ ਹੈ। ਸਭ ਨੂੰ ਬੜੀ ਹੈਰਾਨੀ ਹੋਈ ਕਿ ਵੀ ਲਾਲ ਕਿਲੇ ਤੇ ਕਿਉਂ ਕਰਨਾ ਹੈ? ਕਿਉਂਕਿ ਲਾਲ ਕਿਲੇ ਤੋਂ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਾ ਫਰਮਾਨ ਹੋਇਆ ਸੀ। ਉਸੇ ਲਾਲ ਕਿਲੇ ਤੇ ਦੀਵਾਨ ਸਜੇ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਨਤਮਸਤਕ ਹੋਏ, ਪੂਰੀ ਦੁਨੀਆ ਨੇ ਦੇਖਿਆ। ਗੁਰੂ ਪੁੱਤਰਾਂ ਦੀ ਸ਼ਹਾਦਤ ਹੋਈ। Punjab ਦੇ ਲੋਕਾਂ ਨੂੰ ਪਤਾ ਸੀ, ਜ਼ਿਆਦਾ ਤੋਂ ਜ਼ਿਆਦਾ ਉੱਤਰ ਭਾਰਤ ਦੇ ਲੋਕਾਂ ਨੂੰ ਪਤਾ ਸੀ, ਬਾਕੀ ਤਾਂ ਲੋਕ ਭੁੱਲ ਚੁੱਕੇ ਸੀ। ਮੋਦੀ ਸਾਹਿਬ ਨੇ ਕਿਹਾ ਐਡਾ ਵੱਡਾ ਬਲੀਦਾਨ ਇਹ ਸਿਰਫ Punjab ਤੱਕ ਕਿਉਂ ਸੀਮਿਤ ਰਹੇ, ਇਹ ਤੇ ਪੂਰੇ ਹਿੰਦੁਸਤਾਨ, ਪੂਰੀ ਦੁਨੀਆ ਜਾਣਾ ਚਾਹੀਦਾ। ਅੱਜ ਵੀਰ ਬਾਲ ਦਿਵਸ ਮਨਾਉਣਾ ਸ਼ੁਰੂ ਹੋਇਆ, ਅੱਜ ਹਿੰਦੁਸਤਾਨ ਦੇ ਹਰ ਪਿੰਡ, ਹਰ ਸ਼ਹਿਰ 'ਚ ਸਰਕਾਰ ਕਾਰਜਕ੍ਰਮ ਕਰ ਰਹੀ ਹੈ। Punjab ਦੀ ਡਿਵੈਲਪਮੈਂਟ, Punjab ਦਾ ਵਿਕਾਸ, ਜਿੰਨਾ ਕੰਮ ਮੋਦੀ ਸਾਹਿਬ ਨੇ Punjab ਲਈ, ਪੰਜਾਬੀਅਤ ਲਈ, ਸਿੱਖ ਭਾਈਚਾਰੇ ਲਈ ਕੀਤਾ, ਮੈਨੂੰ ਦੱਸੋ ਕਿੰਨੇ ਕੀਤਾ? ਅਫਗਾਨਿਸਤਾਨ ਤੋਂ ਲੈ ਕੇ ਆਏ ਲੋਕਾਂ ਨੂੰ। ਇਸ ਕਰਕੇ ਇਹ ਭਰਮ ਟੁੱਟ ਰਿਹਾ। ਕਿਆ ਤੁਸੀਂ ਗੱਲ ਕਰ ਰਹੇ ਹੋ ਨਾ, ਭਰਮ ਜਿਹੜਾ ਜਾਣਬੁੱਝ ਕੇ ਫੈਲਾਇਆ ਗਿਆ ਤਾਂ ਕਿ ਬੀਜੇਪੀ ਦਾ ਹਊਆ ਬਣਾ ਕੇ ਰੱਖਿਆ ਜਾ ਸਕੇ, ਉਹ ਟੁੱਟ ਰਿਹਾ ਔਰ ਵੱਡੀ ਗਿਣਤੀ 'ਚ ਲੋਕ ਬੀਜੇਪੀ 'ਚ ਆ ਰਹੇ ਨੇ।
ਬੰਦੀ ਸਿੰਘਾਂ ਨੂੰ ਲੈ ਕੇ ਵੀ ਜਵਾਬ ਦੇ ਦਿਓ, ਉਸ ਤੋਂ ਬਾਅਦ ਫਿਰ ਮੈਂ ਅਗਲਾ ਸਵਾਲ ਕਰੂੰਗਾ।
ਬੰਦੀ ਸਿੰਘਾਂ ਵਾਲੇ ਇਸ਼ੂ 'ਚ ਵੀ ਮੋਦੀ ਸਾਹਿਬ ਨੇ।